ਹਾਂਜੀ ਬਾਈ, ਸਵਾਗਤ ਹੈ ਜੀਤਾ ਫਾਰਮ ਟੀਵੀ ਤੇ। ਠੀਕ ਹੈ ਜੀ, ਬਾਈ ਕੋਲ ਤਾਜੀ ਸੂਈ ਗਾਂ ਇੱਕ, ਤਿੰਨ ਗਾਵਾਂ ਵਿਕਾਊ ਆ ਬਾਈ ਕੋਲ। ਠੀਕ ਹੈ ਜੀ, ਪਿੰਡ ਸੰਧੂ, ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ, ਬਾਈ ਕੋਲ ਤਿੰਨ ਗਾਵਾਂ ਵਿਕਾਊ ਆ ਜੀ। ਠੀਕ ਹੈ, ਵੱਧ ਜਾਣਕਾਰੀ ਆਪਾਂ ਬਾਈ ਤੋਂ ਲੈਣੀ ਆ ਜੀ। ਬਾਕੀ ਵੀਰ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ।
ਇੱਕ ਗੱਬਣ।
ਠੀਕ ਹੈ ਜੀ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਬਾਈ, ਜ਼ਿਲ੍ਹਾ ਬਠਿੰਡਾ ਬਾਈ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
80 124 81000 ਬਾਈ।
ਹਾਂਜੀ ਬਾਈ ਜੀ, ਕਿੰਨੇ ਨਗ ਵਿਕਾਊ ਆਪਣੇ ਕੋਲ?
ਆਪਣੇ ਕੋਲ 3 ਨਗ ਵਿਕਾਊ ਆ ਬਾਈ।
ਠੀਕ ਆ ਜੀ, ਆਹ ਤਾਜੀ ਵੈੜ ਦੀ ਦੱਸੋ ਜਾਣਕਾਰੀ।
ਹਾਂਜੀ ਬਾਈ, ਇਹ ਵੈੜ ਨੂੰ 1 ਘੰਟਾ ਹੋਇਆ ਬਾਈ ਸੂਈ ਨੂੰ, ਵੱਛੀ ਦਿੱਤੀ ਆ, ਦੂਜਾ ਸੂਆ ਵੈੜ ਸੂਈ ਆ ਇਹ।
ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਭਰਾ, ਲੇਵਾ ਲੂਵਾ ਦੇਖ ਸਕਦੇ ਹੋ, ਆ ਵੱਛੀ ਦਿੱਤੀ ਆ।
ਹਾਂ ਬਾਈ।
ਠੀਕ ਹੈ ਨਾ, ਚੈੱਕ ਕਰ ਸਕਦੇ ਹੋ।
ਹਾਂਜੀ ਬਾਈ,
ਤੇ ਮਾੜਾ ਤੋਰ ਕੇ ਦਿਖਾਉਂਗੀ?
ਤੋਰ। ਹਾਂਜੀ ਬਾਈ, ਦਿਖਾ ਦਿੰਦੇ।
ਤੋਰੋ ਜੀ ਮਾੜਾ ਜਿਹਾ।
ਸਿਰੇ ਕੱਢ ਰੱਸਾ, ਪੈਰ ਚੋਂ ਕੱਢ ਕੇ ਤੋਰ।
ਦੇਖ ਸਕਦੇ ਹੋ ਭਰਾ, ਤਾਜੀ ਸੂਈ ਆ, ਘੰਟਾ ਕੁ ਹੋਇਆ। ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਵੀ ਰੇਟ ਫੋਨ ਤੇ ਹੋਊਗਾ।
ਠੀਕ ਹੈ ਜੀ ਬਾਈ ਜੀ, ਰੇਟ ਬਾਈ ਜੀ।
ਹਾਂਜੀ ਹਾਂ, ਜੇਰ ਪੈਣੀ ਬਾਈ ਬਾਕੀ ਆ, ਜੇਰ ਪੈਣੀ ਹਜੇ ਬਾਕੀ ਆ, ਠੀਕ ਆ ਨਾ।
ਹਾਂਜੀ, ਠੀਕ ਹੈ ਜੀ।
ਆਵੇ ਆਪਾਂ ਵੀਡੀਓ ਦੇ ਵਿੱਚ ਕਹਿ ਦਈਏ ਵੀ ਜੇਰ ਪੈ ਗਈ ਹਨਾ, ਉਹ ਗੱਲ ਦਾ ਕੋਈ ਫਾਇਦਾ ਨਹੀਂ, ਆਪਾਂ ਇੱਕ ਨੰਬਰ ਕੰਮ ਕਰਨਾ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਵੇਂ ਆ ਤੇਰੇ ਸਾਹਮਣੇ ਆ ਬਾਈ, ਲਿਬੜੀ ਲੁਬੜੀ ਹਜੇ, ਠੀਕ ਆ ਨਾ।
ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਪੂਰਾ ਟੌਪ।
ਹਾਂ, ਬਾਹਰ ਦਾ ਚੱਡਾ ਚੁੱਡਾ ਤੂੰ ਆਪ ਦੇਖ ਲੈ ਬਾਈ।
ਠੀਕ ਹੈ ਜੀ, ਦੇਖ ਸਕਦੇ ਹੋ।
ਹਾਂ, ਦੂਜਾ ਸੂਆ ਸੂਈ ਆ ਬਾਈ।
ਕਿਵੇਂ ਸੂਈ ਸੂਈ ਆ ਬਾਈ ਇਹ? ਬਾਈ ਦੂਜਾ ਸੂਆ ਸੂਈ ਆ, ਹਲੇ ਘੰਟਾ ਹੀ ਹੋਇਆ।
ਹਾਂਜੀ, ਘੰਟਾ ਮਸਾਂ ਹੋਇਆ ਬਾਈ ਹਜੇ, 1 ਘੰਟਾ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਓ ਭਰਾ, ਮੋੜ ਲਓ, ਮੋੜ ਲਓ, ਮੋੜ ਲਓ ਜੀ, ਮੋੜ ਲਓ। ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ।
ਹਾਂਜੀ, ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ ਜੀ। ਠੀਕ ਹੈ ਜੀ, ਦੁੱਧ ਵਧੀਆ ਕੱਢ ਦੋ ਸੁੱਖ ਨਾਲ 18-20 ਲੀਟਰ ਹੈ ਨਾ ਜੀ।
ਹਾਂਜੀ ਬਾਈ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਅਡਰ ਕੁਆਲਿਟੀ ਬਹੁਤ ਘੈਂਟ ਆ ਗਾਂ ਦੀ।
ਹਾਂਜੀ ਬਾਈ,
ਬਾਈ ਫੇਸ ਕੁਆਲਿਟੀ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ। ਹਾਂਜੀ,
ਪੂਰੀ ਟੌਪ ਕੁਆਲਿਟੀ ਦੀ ਵੱਛੀ ਦਿੱਤੀ ਆ ਬਾਈ, ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ, ਠੀਕ ਹੈ ਜੀ।
ਹਾਂਜੀ ਹਾਂ,
ਹਾਂਜੀ ਵੀਰ ਜੀ, ਆਹ 2 ਨੰਬਰ ਵੈੜ ਦਾ ਦੱਸੋ ਜੀ।
ਇਹ ਐਰ ਸੈਰ ਵੈੜ ਆ ਬਾਈ।
ਹਾਂਜੀ,
ਇਹ ਦੂਜਾ ਸੂਆ ਇਹ ਸੂਈ ਆ, ਇਹਦੇ ਮਗਰ ਵੱਛਾ ਸੀਗਾ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
15 ਦਿਨ ਇਹਨੂੰ ਸੂਈ ਨੂੰ ਹੋ ਗਏ। ਇਸ ਵਕਤ ਨੈਟ 18 ਕਿਲੋ ਦੁੱਧ ਦੇ ਥੱਲੇ ਤਿਆਰ ਆ ਬਾਈ, ਆਪਾਂ ਲੀਟਰ ਮਾਰ ਕੇ ਦੇਵਾਂਗੇ ਬੰਦੇ ਨੂੰ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਚਾਹੇ ਤਿੰਨ ਟਾਈਮ ਚੋਣੇ ਅਗਲਾ।
ਹਾਂਜੀ ਹਾਂ, ਚਾਹੇ 3 ਟਾਈਮ ਆਪਣੇ ਘਰੇ ਚੋ ਕੇ ਲੈ ਜਾਏ, 18 ਲੀਟਰ ਦੁੱਧ ਲੀਟਰ ਮਾਰ ਕੇ ਦੇਵਾਂਗੇ ਆਪਾਂ, ਠੀਕ ਹੈ ਨਾ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਉਂਗੇ ਜੀ।
ਤੋਰ ਕੇ ਦਿਖਾ ਦਿੰਦੇ ਆ ਬਾਈ।
ਠੀਕ ਹੈ ਜੀ,
ਬੱਚਾ ਇਹਦਾ ਮਰ ਗਿਆ, ਆਪਣੇ ਕੋਲ ਵੀਡੀਓ ਬਕਾਇਦਾ ਹੈਗੀ ਆ, ਉਹ ਆਪਾਂ ਦਿਖਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਲੋ ਭਰਾ, ਐਰ ਸਰ ਗਾਂ, ਠੀਕ ਹੈ ਨਾ। ਬੱਚਾ ਬਾਈ ਕਹਿੰਦਾ ਵੱਛਾ ਸੀ ਇਹਦੇ ਮਗਰ ਤੇ ਉਹ ਡੈਥ ਹੋ ਗਈ।
ਹਾਂਜੀ ਬਾਈ,
ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਥਣ ਥੁਣ ਲੇਵਾ ਲੂਵਾ ਕੁਆਲਿਟੀ ਦਾ। ਮੋੜ ਲਓ ਭਰਾ, ਮੋੜ ਲਓ, ਮੋੜ ਲਓ ਜੀ, ਮੋੜ ਲਓ।
ਮੋੜ ਲੈ ਸਿਰੇ, ਮੋੜ ਲੈ ਬਾਈ। ਨਹੀਂ ਨਹੀਂ, ਕੁਛ ਨਹੀਂ ਕਰ।
ਲਓ ਜੀ, ਦੇਖ ਸਕਦੇ ਭਰਾ,
ਆ ਕੱਟੀ ਹੋ।
ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਠੀਕ ਹੈ ਜੀ।
ਹਾਂ ਕਿ ਬਾਈ ਪੂਰੀ।
ਠੀਕ ਹੈ ਜੀ।
ਆਪਣੇ ਘਰੇ ਬੰਦਾ ਇਹ ਤਿੰਨ ਡੰਗ ਚੋ ਲੇ ਬਾਈ।
ਠੀਕ ਹੈ ਜੀ, ਠੀਕ।
ਹਾਂ, ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ ਵੱਛੀ ਅਜੇ ਬਾਈ।
ਠੀਕ ਹੈ ਜੀ, ਠੀਕ।
ਹਾਂ ਹਾਂ, ਤੇ ਹੋਊਗਾ ਬਾਈ।
ਠੀਕ ਹੈ ਜੀ।
ਮੁੱਲ ਜਾਇਜ਼ ਹੀ ਹੋਣਗੇ ਆਪਣੇ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ ਜੀ, ਇਹ 3 ਨੰਬਰ ਵੈੜ ਦੀ ਜਾਣਕਾਰੀ ਦਿਓ ਜੀ।
ਹਾਂਜੀ ਬਾਈ, ਇਹ 3 ਨੰਬਰ ਬਾਈ ਜਰਸੀ ਵੈੜ ਆ।
ਹਾਂਜੀ।
ਪੰਜਾਬ ਵਾਲੀ ਜਰਸੀ, ਪੂਰੇ ਕੱਦ ਕਾਠ ਵਾਲੀ ਵੈੜ ਆ ਬਾਈ।
ਠੀਕ ਹੈ ਜੀ।
ਬਾਲ ਢਿੱਲਾਂ ਹਜੇ ਪੂਰੀਆਂ ਫੁੱਲ ਪਈਆਂ ਬਾਈ, ਆਹ ਦੇਖ ਸਕਦੇ ਹੋ ਤੁਸੀਂ ਅਡਰ ਦੇ ਵਿੱਚ।
ਠੀਕ ਹੈ ਜੀ।
ਇੱਕ ਹਫ਼ਤੇ ਦੀ ਕੱਚੀ ਹੈ ਬਾਈ ਹਜੇ।
ਠੀਕ ਹੈ ਜੀ।
ਹਾਂ ਹਾਂ।
ਇਹਦਾ ਰੇਟ ਰੂਟ ਭਰਾ?
ਇਹਦਾ ਵੀ ਬਾਈ ਰੇਟ ਫੋਨ ਤੇ ਹੋਊਗਾ।
ਠੀਕ ਹੈ ਜੀ, ਤੋਰ ਕੇ ਦਿਖਾਓਗੇ ਜੀ?
ਹਾਂ, ਤੋਰ ਕੇ ਦਿਖਾ ਦਿੰਨੇ ਆ ਬਾਈ।
ਠੀਕ ਹੈ ਜੀ। ਮੁੱਲ
ਇਹ ਦੂਜਾ ਸੂਆ, ਬਿਲਕੁਲ ਜਾਇਜ਼ ਹੋਣਗੇ ਮੁੱਲ ਬਾਈ।
ਠੀਕ ਹੈ ਜੀ।
ਹਾਂ ਹਾਂ ਹਾਂ।
ਠੀਕ ਹੈ ਜੀ।
ਇਹ ਐ ਨਹੀਂ ਵੀ ਛੋਟੀ ਜਰਸੀ ਨਹੀਂ, ਹਿਮਾਚਲ ਵਾਲੀ ਨਹੀਂ ਬਾਈ, ਪੰਜਾਬ ਵਾਲੀ ਜਰਸੀ ਆ, ਕੱਦ ਵੱਡ ਵਾਲੀ ਵੈੜ ਆ।
ਠੀਕ ਹੈ ਜੀ।
ਹਾਂ।
ਗਰਮੀ ਗੁਰਮੀ ਬਹੁਤ ਘੱਟ ਮੰਨਦੀ ਹੈ।
ਬਿਲਕੁਲ ਬਾਈ, ਗਰਮੀ ਨਾ ਦੇ ਬਰਾਬਰ।
ਠੀਕ ਹੈ ਜੀ, ਠੀਕ।
ਹਾਂ।
ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। 10 ਕੁ ਦਿਨਾਂ ਦੀ ਕੱਚੀ ਹੈ ਬਾਈ ਦੇ। ਬਾਈ ਮੋੜ ਦਾ ਜੀ। ਹੂੰ ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ।
ਦੇਖ ਸਕਦੇ ਹੋ ਭਰਾ, ਠੰਡੀ ਸੀਲ ਆ ਪੂਰੇ, ਤੋਰਾ ਤਾਰਾ ਬਹੁਤ ਘੈਂਟ ਹੈ ਜੀ। ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ ਸੀ, ਇੱਕ ਤਾਜ਼ੀ, ਇੱਕ ਗੱਭਣ, ਇੱਕ ਦੇ ਮਗਰ ਬੱਚਾ। ਹਾਂਜੀ ਬਾਈ ਜੀ, ਆਪਣਾ ਫੇਸਬੁੱਕ ਦੇ ਪੇਜ ਆ, ਤਿੰਨੇ ਗਾਂ ਤੁਸੀਂ ਦੇਖ ਸਕਦੇ ਹੋ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਤਾਜ਼ੀ ਸੂਈ ਵੀ ਆ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.